ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਹ ਖਾਦੀ ਕਾਟਨ ਤੇ ਸੂਟ ਰੈਡੀ ਕੀਤਾ ਹੋਇਆ। ਤੁਸੀਂ ਵਰਕ ਦੀ ਸਫਾਈ ਦੇਖ ਸਕਦੇ ਹੋ, ਨੀਟ ਐਂਡ ਕਲੀਨ ਵਰਕ ਰਹੇਗਾ। ਘੇਰੇ ਤੇ ਇਸ ਤਰ੍ਹਾਂ ਦਾ ਵਰਕ ਹੈ, ਨਾਲ ਵਿੱਚ ਫਰੰਟ ਤੇ ਬੂਟੀ ਪਾਈ ਗਈ ਹੈ। ਫਰੰਟ ਤੇ ਬੂਟੀ ਰਹੇਗੀ ਸਾਰੀ ਇਸ ਤਰ੍ਹਾਂ। ਇਹ ਵਾਲਾ ਤੁਸੀਂ ਬਾਜੂ ਤੇ ਵੀ ਕਰਾ ਸਕਦੇ ਹੋ, ਬਾਟਮ ਤੇ ਵੀ ਕਰਵਾ ਸਕਦੇ ਹੋ ਇਸ ਤਰ੍ਹਾਂ ਦਾ ਸੇਮ ਵਰਕ। ਇਹ ਵਾਲਾ ਆਪਾਂ ਬਾਜੂ ਤੇ ਕੀਤਾ ਹੋਇਆ। ਦੂਸਰੀ ਬਾਜੂ ਇਸ ਤਰ੍ਹਾਂ ਰੈਡੀ ਹੋਈ ਹੈ, ਸੇਮ ਬਾਟਮ ਤੇ ਵਰਕ ਰਹੇਗਾ। ਇਹ ਆਪਾਂ ਸੂਟ ਕੀਤਾ ਹੋਇਆ ਜੀ ਖਾਦੀ ਕਾਟਨ ਤੇ, ਮਹਿਰੂਨ ਡਾਰਕ ਕਲਰ ਦਾ। ਘੇਰੇ ਤੇ, ਬਾਟਮ ਤੇ, ਬਾਜੂ ਤੇ ਵਰਕ ਕੀਤਾ। ਤੁਸੀਂ ਵੀ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣ ਲਈ ਸਾਨੂੰ ਮੈਸੇਜ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਵਰਕ ਦੀ ਸਫਾਈ ਵੀ ਬਹੁਤ ਹੈ, ਨੀਟ ਐਂਡ ਕਲੀਨ ਵਰਕ ਹੁੰਦਾ। ਤੁਸੀਂ ਕੋਈ ਵੀ ਆਪਣਾ ਆਰਡਰ ਤੇ ਇਸ ਤਰ੍ਹਾਂ ਦਾ ਸੇਮ ਸੂਟ ਵੀ ਰੈਡੀ ਕਰਵਾਉਣਾ ਤਾਂ ਸੇਮ ਵੀ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ।
ਇਹ ਆਪਾਂ ਟਾਈ ਡਾਈ ਤੇ ਵਰਕ ਕੀਤਾ ਹੋਇਆ ਜੀ। ਇਹ ਕਾਰਨਰ ਤੇ ਫੁੱਲ ਰਹੇਗਾ, ਘੇਰੇ ਤੇ, ਬਾਜੂ ਤੇ ਵੀ ਸੇਮ ਫਲਾਵਰ ਹੈ ਐਂਡ ਇਸ ਦੀ ਬਾਟਮ ਤੇ ਵੀ ਸੇਮ ਫਲਾਵਰ ਆਪਾਂ ਰੈਡੀ ਕੀਤੇ ਹੋਏ ਨੇ। ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪਿਆਰਾ ਜਿਹਾ ਸੂਟ ਰੈਡੀ ਹੋਇਆ ਤੇ ਇਹ ਕਾਰਨਰ ਤੇ ਰਹੇਗਾ। ਤੇ ਤੁਸੀਂ ਵੀ ਇਸ ਤਰ੍ਹਾਂ ਦਾ ਵੀ ਵਰਕ ਕਰਵਾ ਸਕਦੇ ਹੋ। ਬਹੁਤ ਹੀ ਸੋਹਣਾ ਸਫਾਈ ਵਾਲਾ ਵਰਕ ਹੁੰਦਾ ਗਾ। ਨੈਕਸਟ ਆਪਾਂ ਕੀਤਾ ਛਿੰਦੀ ਬੂਟੀ ਵਾਲਾ ਸੂਟ, ਜੋ ਕਿ ਬਹੁਤ ਹੀ ਜ਼ਿਆਦਾ ਆਪਣੇ ਕੋਲ ਇਸ ਦੇ ਆਰਡਰ ਆਏ ਹੋਏ ਸੀਗੇ ਤੇ ਆਪਾਂ ਕੁਝ ਕੁ ਐਡ ਕੇ ਦਿਖਾਏ ਨੇ ਤੇ ਆਪਾਂ ਸਾਰੇ ਨਹੀਂ ਦਿਖਾਏ ਤੁਹਾਨੂੰ ਵੀਡੀਓ ਦੇ ਵਿੱਚ। ਸੋ ਫਰੰਟ ਤੇ ਆਪਾਂ ਪੂਰੀ ਬੂਟੀ ਪਾਈ ਹੋਈ ਆ, ਘੇਰੇ ਤੇ ਪਾ ਕੇ ਫਰੰਟ ਪੂਰਾ ਫੁੱਲ ਹੈਵੀ ਕੀਤਾ ਬੂਟੀ ਨਾਲ ਤੇ ਨਾਲ ਬਾਜ਼ੂ ਤੇ ਵਰਕ ਦੇਖ ਸਕਦੇ ਹੋ। ਤੁਸੀਂ ਵੀ ਸੇਮ ਸੂਟ ਰੈਡੀ ਕਰਵਾਉਣ ਦੇ ਲਈ ਮੈਸੇਜ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਘੱਟ ਪ੍ਰਾਈਸ ਹੁੰਦਾ ਆਪਣਾ। ਤੇ ਤੁਸੀਂ WhatsApp ਦਿੱਤਾ ਨੰਬਰ, ਉਸ ਤੇ ਡਿਟੇਲ ਲੈ ਸਕਦੇ ਹੋ। WhatsApp number ਤੇ ਮੈਸੇਜ ਕਰਕੇ ਤੁਸੀਂ ਨੀਅਰ ਤੋਂ ਦੇਖ ਸਕਦੇ ਹੋ, ਵਰਕ ਦੀ ਸਫਾਈ ਚੈੱਕ ਕਰ ਸਕਦੇ ਹੋ ਨੇੜੇ ਤੋਂ। ਸੋ ਤੁਸੀਂ ਵੀਡੀਓ ਨੂੰ, ਸਾਰੇ ਸੂਟ ਜੋ ਆਪਾਂ ਵਰਕ ਵਾਲੇ ਤੁਹਾਨੂੰ ਦਿਖਾਏ ਹੋਏ ਨੇ, ਇਹ ਸਿਰਫ ਆਰਡਰ ਤੇ ਹੀ ਰੈਡੀ ਹੋਣਗੇ। ਇਸ ਤਰ੍ਹਾਂ ਦਾ ਵੀ ਸੇਮ ਤੁਸੀਂ ਰੈਡੀ ਕਰਵਾ ਸਕਦੇ ਹੋ। ਆਪਾਂ ਵਿਦਆਊਟ ਦੁਪੱਟਾ ਸੂਟ ਇਹ ਰੈਡੀ ਕੀਤਾ ਹੋਇਆ। ਤੁਸੀਂ ਆਪਣਾ ਕਲਰ ਦੱਸ ਸਕਦੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਸੂਟ ਦਾ ਰੰਗ ਚਾਹੀਦਾ ਹੈ ਨਾ, ਕਿਸ ਤਰ੍ਹਾਂ ਦਾ ਤੁਹਾਨੂੰ ਸਟੱਫ ਚਾਹੀਦਾ, ਤੇ ਸੇਮ ਇਸ ਤਰ੍ਹਾਂ ਦਾ ਵਰਕ ਘੇਰੇ ਤੇ ਤੁਸੀਂ ਬਾਜ਼ੂ ਤੇ ਵੀ, ਫਰੰਟ 'ਚ ਬੂਟੀਆਂ ਵੀ ਪਵਾ ਸਕਦੇ ਹੋ। WhatsApp number ਦਿੱਤਾ ਹੋਇਆ, ਤੁਸੀਂ ਉਸ ਤੇ ਆਪਣਾ ਮੈਸੇਜ ਕਰਕੇ ਡਿਟੇਲ ਲੈ ਸਕਦੇ ਹੋ, ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ। ਤੁਹਾਡਾ ਸੂਟ ਰੈਡੀ ਕੀਤਾ ਜਾਏਗਾ, ਆਰਡਰ ਤੇ ਹੀ ਰੈਡੀ ਹੋਏਗਾ। ਸੋ ਤੁਸੀਂ ਇਸ ਤਰ੍ਹਾਂ ਦਾ ਵੀ ਇਹ ਸੂਟ ਰੈਡੀ ਕਰਵਾ ਸਕਦੇ ਹੋ ਬੂਟੀਆਂ ਫਰੰਟ ਤੇ ਪਾ ਕੇ। Thank you ਜੀ।